ਪ੍ਰਭੂ ਦਾ ਵਚਨ ਸਿੱਖਣ ਲਈ ਜਾ ਰਹੇ ਹਾਂ। ਪ੍ਰਾਰਥਨਾ ਕਰਾਂਗੇ। ਸੁਰਗੀਆ ਪਿਤਾ, ਤੇਰਾ ਧੰਨਵਾਦ ਕਰਦੇ ਹਾਂ, ਤੇਰਾ ਵਚਨ ਸਿੱਖਣ ਲਈ ਜਾ ਰਹੇ ਹਾਂ। ਪ੍ਰਭੂ ਜੀ, ਤੁਸੀਂ ਸਾਡੀ ਮਦਦ ਕਰੋ, ਆਪਣੇ ਵਚਨ ਨੂੰ ਪ੍ਰਗਟ ਕਰੋ, ਸਾਡੇ ਨਾਲ ਆਪਣੇ ਵਚਨ ਦੇ ਦੁਆਰਾ ਗੱਲ ਕਰੋ। ਪ੍ਰਭੂ, ਅੱਜ ਆਪਣੇ ਵਚਨ ਨੂੰ ਪ੍ਰਗਟ ਕਰਕੇ ਦੇ, ਯਿਸੂ ਮਸੀਹ ਦੇ ਨਾਮ। ਆਮੀਨ। ਆਈਏ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਅੱਜ ਸਿੱਖਣ ਲਈ ਜਾ ਰਹੇ ਹਾਂ ਕਿ ਬਾਈਬਲ ਸਾਨੂੰ ਮੁੱਖ ਰੂਪ ਤੇ ਕੀ ਸਿਖਾਉਂਦੀ ਆ। ਬਾਈਬਲ ਪਰਮੇਸ਼ਰ ਦਾ ਵਚਨ ਜਿਹੜਾ ਆ, ਸਾਨੂੰ ਮੁੱਖ ਰੂਪ ਤੇ ਕੀ ਸਿਖਾਉਂਦਾ ਹੈ। ਪੜ੍ਹਾਂਗੇ ਪਹਿਲਾ ਤਿਮੋਥਿਉਸ, ਦੂਸਰਾ ਤਿਮੋਥਿਉਸ, ਉਹਦਾ 1 ਅਧਿਆਇ ਤੇ 13 ਵਚਨ। ਦੂਸਰਾ ਤਿਮੋਥੀ 1 ਅਧਿਆਇ 13 ਵਚਨ।
ਤੂੰ ਉਹਨਾਂ ਖਰੀਆਂ ਗੱਲਾਂ ਦੇ ਨਮੂਨੇ ਨੂੰ, ਜਿਹੜੀਆਂ ਤੈਂ ਮੈਥੋਂ ਸੁਣੀਆਂ, ਉਸ ਨਿਹਚਾ ਤੇ ਪ੍ਰੇਮ ਨੂੰ, ਜੋ ਮਸੀਹ ਯੀਸ਼ੂ ਵਿੱਚ ਹੈ, ਫੜੀ ਰੱਖੀਂ।
ਬਸ। ਇਧਰ ਅਸੀਂ ਪ੍ਰਭੂ ਦੇ ਵਚਨਾਂ ਦੇ ਵਿੱਚੋਂ ਪੜ੍ਹਿਆ ਕਿ ਬਾਈਬਲ ਪਰਮੇਸ਼ਰ ਦਾ ਵਚਨ ਜਿਹੜਾ ਆ, ਉਹ ਮੁੱਖ ਰੂਪ ਤੇ ਸਾਨੂੰ ਖਰੀ ਸਿੱਖਿਆ ਦਿੰਦਾ ਹੈ। ਖਰੀ ਸਿੱਖਿਆ ਜਿਹੜੀ ਆ ਜਾਂ ਖਰੀ ਚੀਜ਼ ਜਿਹੜੀ ਆ, ਹਰ ਕੋਈ ਉਸ ਚੀਜ਼ ਨੂੰ ਪਸੰਦ ਕਰਦਾ ਆ। ਬੇਸ਼ੱਕ ਅਸੀਂ ਕੋਈ ਦੁਕਾਨ ਤੋਂ ਖਰਾ ਸੌਦਾ ਲੈ ਕੇ ਆਈਏ ਜਾਂ ਡੇਅਰੀ ਤੋਂ ਦੁੱਧ ਦਹੀਂ ਲੈ ਕੇ ਆਈਏ, ਜਿਹੜੀ ਡੇਅਰੀ ਦਾ ਜਾਂ ਦੁਕਾਨ ਦਾ ਖਰਾ ਸੌਦਾ ਆ ਜਾਂ ਖਰੀ ਚੀਜ਼ ਆ, ਉਹਦੀ ਗਵਾਹੀ ਹਰ ਇਨਸਾਨ ਦਿੰਦਾ ਆ। ਇੱਧਰ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਪਵਿੱਤਰ ਬਾਈਬਲ ਜੋ ਪਰਮੇਸ਼ਰ ਦਾ ਵਚਨ ਆ, ਉਹ ਮੁੱਖ ਰੂਪ ਤੇ ਸਾਨੂੰ ਕਿਹੜੀ ਗੱਲ ਸਿਖਾਉਂਦਾ ਆ? ਉਹ ਸਾਨੂੰ ਖਰੀ ਸਿੱਖਿਆ ਦਿੰਦਾ ਆ ਔਰ ਖਰੀ ਸਿੱਖਿਆ ਸਿਖਾਉਂਦਾ ਆ। ਤੋ ਜਦ ਸਾਨੂੰ ਖਰੀ ਚੀਜ਼ ਕਿਤੋਂ ਵੀ ਮਿਲੇ ਤਾਂ ਅਸੀਂ ਉਸ ਚੀਜ਼ ਦੀ ਗਵਾਹੀ ਦਿੰਦੇ ਹਾਂ। ਜੇ ਕੋਈ ਸਾਨੂੰ ਕੋਈ ਡਾਕਟਰ ਚੰਗਾ ਹੋਵੇ, ਉਹ ਦਵਾਈ ਚੰਗੀ ਦੇਵੇ, ਤਾਂ ਅਸੀਂ ਦੁਨੀਆ ਦੇ ਵਿੱਚ ਰੌਲਾ ਪਾ ਦਿੰਦੇ ਹਾਂ, ਸਾਰੀ ਦੁਨੀਆ ਦੇ ਵਿੱਚ ਉਹਦਾ ਪ੍ਰਚਾਰ ਕਰ ਦਿੰਦੇ ਹਾਂ ਕਿ ਮੈਂ ਇੱਕ ਹੀ ਵਾਰ ਉਸ ਕੋਲ ਗਿਆ, ਉਹਨੇ ਮੈਨੂੰ ਬਹੁਤ ਅੱਛੀ ਦਵਾਈ ਦਿੱਤੀ ਔਰ ਮੈਂ ਇੱਕ ਹੀ ਵਾਰ ਜਾ ਕੇ ਉੱਥੇ ਠੀਕ ਹੋ ਗਿਆ ਜਾਂ ਮੈਨੂੰ ਪੂਰੀ ਤਰ੍ਹਾਂ ਸਰੀਰ 'ਚ ਤੰਦਰੁਸਤੀ ਮਿਲ ਗਈ। ਤੇ ਉਸ ਡਾਕਟਰ ਦਾ ਅਸੀਂ ਖੁਦ ਹੀ ਪ੍ਰਚਾਰ ਕਰੀ ਜਾਂਦੇ ਹਾਂ। ਕਿਉਂ ਕਰ ਰਹੇ ਹਾਂ? ਕਿਉਂਕਿ ਉਹਨੇ ਸਾਨੂੰ ਚੰਗੀ ਜਾਂ ਖਰੀ ਚੀਜ਼ ਦਿੱਤੀ ਆ। ਹਰ ਕੋਈ ਵੀ ਜੋ ਕੰਮ ਚੰਗਾ ਕਰਦਾ ਆ ਤੇ ਉਹ ਇਨਸਾਨ ਦੀ ਅਸੀਂ ਗਵਾਹੀ ਦਿੰਦੇ ਹਾਂ, ਉਹ ਇਨਸਾਨ ਦੀ ਅਸੀਂ ਖਰੀਆਂ ਗੱਲਾਂ ਜਿਹੜੀਆਂ ਨੇ ਦੂਸਰਿਆਂ ਤੱਕ ਪਹੁੰਚਾਉਂਦੇ ਹਾਂ।
ਇਸੇ ਤਰ੍ਹਾਂ ਕੋਈ ਭਲਾਈ ਦਾ ਕੰਮ ਕਰੇ ਜਾਂ ਕੋਈ ਚੰਗਾ ਕੰਮ ਕਰੇ, ਤਾਂ ਅਸੀਂ ਸਾਰੇ ਸ਼ਹਿਰ ਦੇ ਵਿੱਚ, ਸਾਰੇ ਪਿੰਡ ਦੇ ਵਿੱਚ, ਸਾਰੇ ਜਿੱਥੋਂ ਤੱਕ ਸਾਡੀ ਜਾਣ ਪਹਿਚਾਣ ਹੋਵੇ, ਉੱਥੋਂ ਤੱਕ ਅਸੀਂ ਉਹ ਗੱਲ ਨੂੰ ਪਹੁੰਚਾਉਂਦੇ ਹਾਂ ਕਿ ਕੋਈ ਖਰੀ ਚੀਜ਼ ਵੇਚਣ ਵਾਲਾ, ਕੋਈ ਖਰਾ ਕੰਮ ਕਰਨ ਵਾਲਾ, ਕੋਈ ਖਰੀ ਚੀਜ਼ ਵੰਡਣ ਵਾਲਾ ਕੋਈ ਵਿਅਕਤੀ ਹੈ। ਉਹਦੇ ਬਾਰੇ ਦੱਸਦੇ ਹਾਂ, ਉਹਦਾ ਘਰ, ਉਹਦਾ ਐਡਰੈਸ, ਸਾਰਾ ਕੁਝ ਦੱਸਦੇ ਹਾਂ। ਇੱਧਰ ਪਵਿੱਤਰ ਬਾਈਬਲ, ਪਰਮੇਸ਼ਰ ਦਾ ਵਚਨ ਜਿਹੜਾ ਉਹ ਖਰੀ ਸਿੱਖਿਆ ਦਿੰਦਾ ਹੈ, ਤੇ ਅਸੀਂ ਕਦੀ ਪਰਮੇਸ਼ਰ ਦੇ ਵਚਨ ਦੇ ਬਾਰੇ ਇਹ ਗੱਲ ਗਿਆਨ ਨਹੀਂ ਕਰਦੇ, ਇਹਨੂੰ ਅਸੀਂ ਦਬਾ ਕੇ ਰੱਖਦੇ ਹਾਂ। ਸਾਨੂੰ ਇਹ ਗੱਲ ਜਿਹੜੀ ਖਰੀ ਆ, ਪਰਮੇਸ਼ਰ ਦਾ ਵਚਨ ਜਿਹੜੀ ਖਰੀ ਸਿੱਖਿਆ ਆ, ਉਹ ਦੱਸਣ ਤੋਂ ਡਰ ਲੱਗਦਾ ਆ। ਕਿਉਂ? ਕਿਉਂਕਿ ਅਸੀਂ ਡਰਦੇ ਹਾਂ ਕਿ ਜੇ ਪ੍ਰਭੂ ਦੇ ਬਾਰੇ ਦੱਸਿਆ ਤੇ ਕੋਈ ਸਾਨੂੰ ਕੀ ਆਖੂਗਾ, ਜੇ ਪ੍ਰਭੂ ਦੇ ਬਾਰੇ ਅਸੀਂ ਕਿਸੇ ਨੂੰ ਬੋਲਿਆ ਤੇ ਕੋਈ ਸਾਨੂੰ ਕੀ ਆਖੂਗਾ। ਜਦ ਕਿ ਆਕਾਸ਼ ਦੇ ਥੱਲੇ, ਧਰਤੀ ਦੇ ਉੱਤੇ ਤੇ ਜਿੱਧਰ ਵੀ ਮਨੁੱਖਾਂ ਵਿੱਚ ਵੇਖਦੇ ਹਾਂ, ਕੋਈ ਖਰੀ ਸਿੱਖਿਆ ਹੈ ਤੇ ਉਹ ਪਰਮੇਸ਼ਰ ਦਾ ਵਚਨ ਆ, ਤੇ ਉਹ ਪਰਮੇਸ਼ਰ ਦਾ ਵਚਨ ਸਾਨੂੰ ਖਰੀ ਸਿੱਖਿਆ ਦਿੰਦਾ ਹੈ। ਇਹ ਪਰਮੇਸ਼ਰ ਦਾ ਵਚਨ ਖਰੀ ਸਿੱਖਿਆ ਹੋ ਕੇ ਵੀ ਅਸੀਂ ਇਹਨੂੰ ਪੂਰੀ ਤਰ੍ਹਾਂ ਉਜਾਗਰ ਨਹੀਂ ਕਰ ਰਹੇ, ਇਹਨੂੰ ਅਸੀਂ ਹਰ ਇੱਕ ਤੱਕ ਨਹੀਂ ਪਹੁੰਚਾ ਰਹੇ। ਕਾਰਨ ਕੀ ਆ? ਸਾਨੂੰ ਦੁਨੀਆ ਦੀਆਂ ਗੱਲਾਂ ਦੀ ਸਮਝ ਲੱਗਦੀ ਆ, ਲੇਕਿਨ ਪਰਮੇਸ਼ਰ ਦਾ ਵਚਨ ਜਿਹੜਾ ਆ, ਇਹਦੀ ਪੂਰੀ ਸਮਝ ਨਹੀਂ ਲੱਗਦੀ। ਜਦ ਤੁਸੀਂ ਖਰਾ ਕੰਮ ਕਰੋਗੇ, ਤੁਹਾਨੂੰ ਸਰਕਾਰ ਦਾ, ਤੁਹਾਨੂੰ ਦੁਨੀਆ ਦਾ, ਤੁਹਾਨੂੰ ਕਿਸੇ ਵੀ ਚੀਜ਼ ਦਾ ਕੋਈ ਡਰ ਨਹੀਂ ਆ। ਤੁਸੀਂ ਜਿੱਧਰ ਮਰਜ਼ੀ ਖੜੇ ਹੋ ਕੇ ਖਰੀਆਂ ਗੱਲਾਂ ਬੋਲੋ, ਜਿੱਧਰ ਮਰਜ਼ੀ ਜਾ ਕੇ ਖਰਾ ਪ੍ਰਚਾਰ ਕਰੋ, ਜਿੱਧਰ ਮਰਜ਼ੀ ਜਾ ਕੇ ਉਹ ਸੱਤ ਜਾਂ ਉਹ ਪ੍ਰਭੂ ਜਿਹੜਾ ਸੱਚਾ ਆ, ਉਹਦੇ ਬਾਰੇ ਲੋਕਾਂ ਨੂੰ ਦੱਸੋ। ਅੱਜ ਸਾਨੂੰ ਡਰ ਰੱਖਣ ਦੀ ਜ਼ਰੂਰਤ ਨਹੀਂ ਆ। ਅੱਜ ਸਾਨੂੰ ਪਰਮੇਸ਼ਰ ਦੇ ਵਚਨ ਨੂੰ ਦਬਾਉਣ ਦੀ ਜ਼ਰੂਰਤ ਨਹੀਂ ਆ ਕਿ ਮੈਨੂੰ ਕੋਈ ਕੀ ਆਖੂਗਾ, ਮੈਨੂੰ ਕੋਈ ਜੋ ਮਰਜ਼ੀ ਆਖੇ, ਮੇਰੀ ਸ਼ਾਨ ਦੇ ਖਿਲਾਫ ਬੋਲੇ ਜਾਂ ਮੈਨੂੰ ਕੋਈ ਉਲਟਾ ਸਿੱਧਾ ਬੋਲੇ, ਉਹਦੇ ਤੋਂ ਡਰਨ ਦੀ ਜ਼ਰੂਰਤ ਨਹੀਂ ਆ। ਸਾਡਾ ਪਰਮੇਸ਼ਰ ਸਾਡੇ ਨਾਲ ਖੜਾ ਹੋਊਗਾ। ਜਦ ਤੁਸੀਂ ਖਰਾ ਕੰਮ ਕਰਦੇ ਹੋ, ਜਦ ਤੁਸੀਂ ਖਰੀ ਸਿੱਖਿਆ ਦਿੰਦੇ ਜੋ, ਤੇ ਫਿਰ ਤੁਹਾਨੂੰ ਡਰਨ ਦੀ ਜ਼ਰੂਰਤ ਨਹੀਂ ਆ। ਫਿਰ ਤੁਸੀਂ ਨਗਾਰੇ ਤੇ ਚੋਟ ਮਾਰ ਕੇ ਦੁਨੀਆ ਭਰ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਬਾਰੇ, ਉਸ ਪ੍ਰਭੂ ਦੇ ਬਾਰੇ ਖੋਲ੍ਹ ਕੇ ਦੱਸਣਾ ਆ ਕਿ ਇੱਕ ਹੀ ਆ, ਇੱਕ ਹੀ ਪਰਮੇਸ਼ਰ ਆ, ਜਿਹਨੇ ਸਾਰੀ ਦੁਨੀਆ ਨੂੰ ਬਣਾਇਆ ਆ ਔਰ ਜਿਹਨੇ ਸਾਰੀ ਦੁਨੀਆ ਦੀ ਸ੍ਰਿਸ਼ਟੀ ਕੀਤੀ ਆ ਔਰ ਜਿਹਨੇ ਅੱਜ ਵੀ ਉਹ ਦੁਨੀਆ ਨੂੰ ਬਣਾ ਰਿਹਾ ਆ, ਉਹਨਾਂ ਦੀ ਸ੍ਰਿਸ਼ਟੀ ਕਰ ਰਿਹਾ ਆ ਔਰ ਉਹ ਧਰਤੀ ਦੇ ਉੱਤੇ ਹਰ ਚੀਜ਼ ਨੂੰ ਵਧਾ ਫੈਲਾ ਰਿਹਾ ਆ। ਇਸ ਲਈ ਇਹ ਸਾਰੀਆਂ ਗੱਲਾਂ ਸੱਚੀਆਂ ਨੇ।
ਇਹ ਸਾਰੀਆਂ ਗੱਲਾਂ ਖਰੀਆਂ ਨੇ, ਇਹ ਸਾਰੇ ਮਨੁੱਖਾਂ ਦੇ ਲਈ ਆ। ਇਸ ਲਈ ਹਰ ਮਨੁੱਖ ਨੂੰ ਅਸੀਂ ਖੋਲ੍ਹ ਕੇ ਖਰੀ ਸਿੱਖਿਆ ਦੱਸਣੀ ਆ। ਇਸ ਲਈ ਪ੍ਰਭੂ ਦੇ ਵਚਨਾਂ ਨੂੰ ਜਦ ਅਸੀਂ ਵੇਖਦੇ ਹਾਂ ਖਰੀ ਸਿੱਖਿਆ, ਤੇ ਫਿਰ ਸਾਨੂੰ ਦੱਸਣਾ ਚਾਹੀਦਾ ਹੈ, ਸਾਨੂੰ ਲੁਕਾਉਣਾ ਨਹੀਂ ਚਾਹੀਦਾ, ਸਾਨੂੰ ਡਰਨਾ ਨਹੀਂ ਚਾਹੀਦਾ, ਸਾਨੂੰ ਘਬਰਾਉਣਾ ਨਹੀਂ ਚਾਹੀਦਾ। ਕੋਈ ਗੋਲੀ, ਕੋਈ ਬੰਬ, ਕੋਈ ਐਸੀ ਤਲਵਾਰ, ਕੋਈ ਐਸੀ ਚੀਜ਼ ਨਹੀਂ ਬਣੀ ਜੋ ਖਰੀ ਸਿੱਖਿਆ ਨੂੰ ਰੋਕ ਸਕੇ। ਇਹਨੂੰ ਜਿੰਨਾ ਰੋਕਿਆ ਜਾਊਗਾ, ਇਹ ਓਨੀ ਖਰੀ ਸਿੱਖਿਆ ਅੱਗੇ ਵਧਦੀ ਜਾਊਗੀ। ਕਿਉਂ? ਕਿਉਂਕਿ ਖਰੀ ਸਿੱਖਿਆ ਨੂੰ ਕੋਈ ਰੋਕ ਨਹੀਂ ਸਕਦਾ। ਚੰਗਾ ਸੌਦਾ ਜਾਂ ਚੰਗੇ ਦੁਕਾਨਦਾਰ ਨੂੰ ਕੋਈ ਫੇਲ ਨਹੀਂ ਕਰ ਸਕਦਾ। ਇਹ ਪਰਮੇਸ਼ਰ ਦਾ ਕੰਮ ਆ, ਇਹ ਦੁਨੀਆ ਦਾ ਕੰਮ ਨਹੀਂ ਆ, ਇਹ ਮਨੁੱਖਾਂ ਦਾ ਕੰਮ ਨਹੀਂ ਆ, ਇਹ ਕਿਸੇ ਵੀ ਇੱਕ ਜਾਂ ਗਰੁੱਪ ਦਾ ਕੰਮ ਨਹੀਂ ਆ। ਇਹ ਸਰਵ ਸ਼ਕਤੀਮਾਨ ਪਰਮੇਸ਼ਰ, ਜਿਹੜਾ ਮਨੁੱਖਾਂ ਦੇ ਵਿੱਚ ਰਾਜ ਕਰਦਾ ਆ, ਜਿਹੜਾ ਮੌਤ ਦੇ ਉੱਤੇ ਅਧਿਕਾਰ ਰੱਖਦਾ ਆ, ਜਿਹੜਾ ਸਾਰੀ ਦੁਨੀਆ ਦੇ ਉੱਤੇ ਅਧਿਕਾਰ ਰੱਖਦਾ ਆ, ਉਹ ਪਰਮੇਸ਼ਰ ਜਿਹੜਾ ਆ, ਉਹ ਪਰਮੇਸ਼ਰ ਨਾਲ ਹੋ ਕੇ ਖਰੀ ਸਿੱਖਿਆ ਨੂੰ ਪ੍ਰਗਟ ਕਰਕੇ ਦਿੰਦਾ ਆ। ਇਸ ਲਈ ਅੱਜ ਸਾਨੂੰ ਦਲੇਰੀ ਦੇ ਨਾਲ, ਜੇ ਸਾਡੇ ਕੋਲ ਖਰੀ ਸਿੱਖਿਆ ਆ, ਜੇ ਸਾਨੂੰ ਇਹ ਸਮਝ ਲੱਗ ਗਈ ਕਿ ਪਰਮੇਸ਼ਰ ਇੱਕ ਹੀ ਆ ਤੇ ਉਹ ਪਰਮੇਸ਼ਰ ਦੇ ਬਿਨਾਂ ਇਸ ਧਰਤੀ ਦੇ ਉੱਤੇ ਹੋਰ ਕੋਈ ਪਰਮੇਸ਼ਰ ਹੈ ਨਹੀਂ, ਤਾਂ ਅਸੀਂ ਨਗਾਰੇ ਦੀ ਚੋਟ ਦੇ ਉੱਤੇ ਜਾਂ ਦੁਨੀਆ ਦੇ ਵਿੱਚ ਖੁੱਲ੍ਹੇਆਮ ਇਹ ਗੱਲ ਨੂੰ ਪ੍ਰਗਟ ਕਰਕੇ ਦੇਣਾ ਆ ਕਿ ਇੱਕ ਖਰੀ ਸਿੱਖਿਆ ਹੈ ਤਾਂ ਉਹ ਪ੍ਰਭੂ ਯਿਸੂ ਆ। ਪ੍ਰਭੂ ਯਿਸੂ ਤੋਂ ਬਿਨਾਂ ਇਸ ਧਰਤੀ ਦੇ ਉੱਤੇ ਪਾਪ ਤੋਂ ਛੁਟਕਾਰਾ ਦੇਣ ਵਾਲਾ, ਨਰਕ ਦੀ ਅੱਗ ਤੋਂ ਛੁਡਾਉਣ ਵਾਲਾ, ਸ਼ੈਤਾਨ ਤੋਂ ਛੁਡਾਉਣ ਵਾਲਾ ਹੋਰ ਕੋਈ ਨਹੀਂ ਆ। ਇੱਕ ਹੀ ਆ, ਉਹ ਪ੍ਰਭੂ ਯਿਸੂ ਮਸੀਹ ਆ। ਇਸ ਲਈ ਅੱਗੇ ਅਸੀਂ ਹੋਰ ਪ੍ਰਭੂ ਦੇ ਵਚਨਾਂ ਦੇ ਵਿੱਚੋਂ ਪੜ੍ਹਾਂਗੇ। ਖਰੀ ਸਿੱਖਿਆ ਦੇ ਬਾਰੇ ਜਦ ਅਸੀਂ ਸਿੱਖਦੇ ਹਾਂ, ਇਬਰਾਨੀਆਂ ਦੀ ਕਿਤਾਬ ਉਹਦਾ 5 ਅਧਿਆਇ ਤੇ ਉਹਦਾ 11 ਵਚਨ ਵੀ ਪੜ੍ਹ ਲਾਂਗੇ। ਖਰੀ ਸਿੱਖਿਆ ਪ੍ਰਭੂ ਦੇ ਵਚਨਾਂ ਚੋਂ ਸਾਨੂੰ ਮਿਲਦੀ ਹੈ। ਹਾਂ।
ਉਹਦੇ ਵਿਖੇ ਅਸਾਂ ਬਹੁਤ ਕੁਝ ਆਖਣਾ ਹੈ, ਹਾਂ, ਜਿਹਦਾ ਅਰਥ ਕਰਨਾ ਔਖਾ ਹੈ। ਇਸ ਲਈ ਜੋ ਤੁਸੀਂ ਕੰਨਾਂ ਤੋਂ ਬੋਲੇ ਹੋ ਗਏ ਹੋ।
ਇਧਰ ਲਿਖਿਆ, ਅਜੇ ਤੇ ਬੜਾ ਕੁਝ ਕਹਿਣਾ ਆ, ਉਹਦਾ ਅਰਥ ਕਰਨਾ ਅਜੇ ਮਨੁੱਖਾਂ ਦੇ ਕੋਲੋਂ ਅਧੂਰਾ ਆ, ਕਿਉਂਕਿ ਪਰਮੇਸ਼ਰ ਦੇ ਵਚਨ ਦੀਆਂ ਖਰੀਆਂ ਗੱਲਾਂ ਨੂੰ ਮਨੁੱਖ ਆਪਣੀ ਤਾਕਤ ਦੇ ਨਾਲ ਨਹੀਂ ਬੋਲ ਸਕਦਾ, ਆਪਣੇ ਗਿਆਨ ਦੇ ਨਾਲ ਪ੍ਰਗਟ ਕਰਕੇ ਨਹੀਂ ਦੇ ਸਕਦਾ।
ਆਪਣੀ ਬੁੱਧੀ ਦੇ ਨਾਲ ਪ੍ਰਗਟ ਕਰਕੇ ਨਹੀਂ ਦੇ ਸਕਦਾ। ਉਹ ਪਰਮੇਸ਼ਰ ਦਾ ਆਤਮਾ, ਉਹ ਪ੍ਰਭੂ ਜਿਹੜਾ ਆ, ਉਹ ਆਪ ਮਨੁੱਖ ਦੇ ਉੱਤੇ ਉਹਨਾਂ ਗੱਲਾਂ ਨੂੰ ਪ੍ਰਗਟ ਕਰਕੇ ਦਿੰਦਾ ਆ। ਫਿਰ ਉਹਦੇ ਅੰਦਰ ਉਹ ਦਲੇਰੀ ਪਾਉਂਦਾ ਆ, ਫਿਰ ਉਹਦੇ ਮੂੰਹ ਦੇ ਦੁਆਰਾ ਪਰਮੇਸ਼ਰ ਲੋਕਾਂ ਦੇ ਨਾਲ ਗੱਲਾਂ ਕਰਦਾ ਆ। ਇਸ ਲਈ ਇਧਰ ਪ੍ਰਭੂ ਦਾ ਸੰਤ ਜਿਹੜਾ ਆ, ਇਧਰ ਪ੍ਰਭੂ ਦਾ ਜਿਹੜਾ ਭਗਤ ਆ, ਉਹ ਲਿਖ ਰਿਹਾ ਆ, ਉਹ ਕਹਿੰਦਾ, ਖਰੀਆਂ ਗੱਲਾਂ ਦੇ ਵਿਖੇ ਤੇ ਅਜੇ ਅਸੀਂ ਬੜਾ ਕੁਝ ਕਹਿਣਾ ਆ, ਪਰ ਤੁਸੀਂ ਪਹਿਲਾਂ ਹੀ ਕੰਨਾਂ ਤੋਂ ਬੋਲੇ ਹੋ ਗਏ ਜੋ, ਖਰੀ ਸਿੱਖਿਆ ਸੁਣ ਕੇ ਆਪਣੇ ਘਰਾਂ ਦੇ ਵਿੱਚ ਬੈਠ ਗਏ ਜੋ, ਆਪਣੇ ਆਂਢ ਗੁਆਂਢ ਦੇ ਵਿੱਚ ਕਿਸੇ ਨੂੰ ਇਹ ਦੱਸਣ ਦੀ ਹਿੰਮਤ ਨਹੀਂ ਰਹੀ। ਇਸ ਲਈ ਅਸੀਂ ਮਤਬਲੀ ਬਣ ਚੁੱਕੇ ਹਾਂ। ਜਦ ਸਾਨੂੰ ਪਰਮੇਸ਼ਰ ਸੱਚਾ ਮਿਲ ਗਿਆ, ਜਦ ਸਾਨੂੰ ਸੱਚੇ ਪਰਮੇਸ਼ਰ ਦੇ ਬਾਰੇ ਗਿਆਨ ਆ ਗਿਆ, ਤਾਂ ਸਾਡਾ ਕੰਮ ਆ ਇਸ ਸੱਚਾਈ ਨੂੰ ਦੁਨੀਆ ਭਰ ਦੇ ਵਿੱਚ ਲੈ ਕੇ ਜਾਣਾ ਆ। ਇਸ ਲਈ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਇਧਰ ਇੱਕ ਖਰੀ ਸਿੱਖਿਆ ਦੇ ਨਾਲ ਮਿਲਦਾ ਹੋਇਆ ਪਰਮੇਸ਼ਰ ਦੇ ਵਚਨ ਨੂੰ ਵੇਖਾਂਗੇ। ਰਸੂਲਾਂ ਦੇ ਕੰਮ, ਉਹਦਾ 1 ਅਧਿਆਇ ਤੇ ਉਹਦਾ 8 ਵਚਨ ਪੜ੍ਹ ਕੇ ਵੇਖਾਂਗੇ।
ਪਰ ਜਦ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ, ਤਾਂ ਤੁਸੀਂ ਸ਼ਕਤੀ ਪਾਓਗੇ ਅਤੇ ਯਰੂਸ਼ਲਮ ਔਰ ਸਾਰੇ ਯਹੂਦੀਆ ਅਤੇ ਸਾਮਰੀਆ ਵਿੱਚ, ਸਗੋਂ ਧਰਤੀ ਦੇ ਬੰਨੇ ਤੀਕਰ ਮੇਰੇ ਗਵਾਹ ਹੋਵੋਗੇ।
ਇਧਰ ਅਸੀਂ ਪ੍ਰਭੂ ਦੇ ਵਚਨਾਂ ਦੇ ਵਿੱਚੋਂ ਪੜ੍ਹਿਆ ਕਿ ਜਾਂ ਪਵਿੱਤਰ ਆਤਮਾ ਤੁਹਾਡੇ ਉੱਤੇ ਪੂਰੀ ਸ਼ਕਤੀ ਦੇ ਨਾਲ ਉਤਰੇਗਾ ਔਰ ਉਹ ਤੁਹਾਨੂੰ ਆਪਣੇ ਕੰਟਰੋਲ ਦੇ ਵਿੱਚ ਲੈ ਲੇਗਾ। ਉਹ ਤੁਹਾਡੇ ਦਿਲ ਦਿਮਾਗ ਦੇ ਉੱਤੇ, ਉਹ ਤੁਹਾਡੀ ਜੀਭ ਦੇ ਉੱਤੇ, ਉਹ ਤੁਹਾਡੀ ਸੋਚ ਦੇ ਉੱਤੇ ਪੂਰੀ ਤਰ੍ਹਾਂ ਕਬਜ਼ਾ ਕਰ ਲੇਗਾ। ਤਾਂ ਫਿਰ ਤੁਸੀਂ ਪਹਿਲਾਂ ਤੋਂ ਆਪਣੇ ਯਰੂਸ਼ਲਮ ਜਿੱਥੇ ਰਹਿੰਦੇ ਜੋ, ਯਰੂਸ਼ਲਮ ਦਾ ਮਤਲਬ ਇਹ ਨਹੀਂ ਕਿ ਇਸਰਾਇਲ ਦਾ ਆ, ਯਰੂਸ਼ਲਮ ਸਾਡੇ ਘਰ ਨੂੰ ਵੀ ਦੱਸਦਾ ਆ, ਯਰੂਸ਼ਲਮ ਸਾਡੇ ਪਿੰਡ ਨੂੰ ਵੀ ਦੱਸਦਾ ਆ। ਇਸ ਲਈ ਅਸੀਂ ਜਿਸ ਪਿੰਡ 'ਚ ਰਹਿੰਦੇ ਆ, ਜਿਸ ਘਰ ਦੇ ਵਿੱਚ ਰਹਿੰਦੇ ਆ, ਉਸ ਘਰ ਦੇ ਵਿੱਚ, ਉਸ ਪਿੰਡ ਦੇ ਵਿੱਚ ਖਰੇ ਬਣ ਕੇ, ਉਸ ਪ੍ਰਭੂ ਦੇ ਨਾਲ ਚੱਲ ਕੇ, ਸਾਰੀਆਂ ਬੁਰੀਆਂ ਆਦਤਾਂ ਨੂੰ ਛੱਡ ਕੇ, ਲੋਕਾਂ ਨੂੰ ਨਮੂਨਾ ਦੇ ਕੇ ਇਹ ਪ੍ਰਗਟ ਕਰ ਦਿਆਂਗੇ ਕਿ ਪ੍ਰਭੂ ਜਿਹੜਾ ਆ, ਉਹ ਸੱਚਾ ਆ, ਉਹ ਪ੍ਰਭੂ ਜਿਹੜਾ ਆ, ਉਹਦੇ ਬਗੈਰ ਹੋਰ ਕੋਈ ਸੱਚਾ ਪਰਮੇਸ਼ਰ ਨਹੀਂ ਆ। ਇਸ ਲਈ ਇਧਰ ਲਿਖਿਆ, ਤੁਸੀਂ ਗਵਾਹ ਬਣੋਗੇ। ਗਵਾਹ ਕਿਹਦੇ ਬਣੋਗੇ? ਉਹ ਸੱਚੇ ਪਰਮੇਸ਼ਰ ਦੇ ਗਵਾਹ ਬਣੋਗੇ, ਉਹ ਸੱਚੇ ਉਪਦੇਸ਼ ਦੇ ਗਵਾਹ ਬਣੋਗੇ, ਉਹ ਸੱਚੇ ਵਚਨਾਂ ਦੇ ਗਵਾਹ ਬਣੋਗੇ ਕਿ ਇਹ ਵਚਨ ਦੇ ਦੁਆਰਾ ਪ੍ਰਭੂ ਨੇ ਮੇਰੇ ਪਾਪ ਮਾਫ ਕਰ ਦਿੱਤੇ ਆ ਔਰ ਮੈਨੂੰ ਜ਼ਿੰਦਗੀ ਦੇ ਦਿੱਤੀ ਆ, ਨਵੀਂ ਜ਼ਿੰਦਗੀ, ਜਿਹੜਾ ਸਦੀਪਕ ਜੀਵਨ ਆ, ਉਹ ਮੈਨੂੰ ਮਿਲ ਚੁੱਕਾ ਆ। ਹੁਣ ਮੈਂ ਨਰਕ ਦੀ ਅੱਗ ਤੋਂ ਛੁੱਟ ਗਿਆ ਆ, ਹੁਣ ਮੈਂ ਸ਼ੈਤਾਨ ਤੋਂ ਛੁੱਟ ਗਿਆ ਆ। ਇਸ ਲਈ ਇਹ ਖਰੀਆਂ ਗੱਲਾਂ ਦਾ ਪ੍ਰਚਾਰ ਪਹਿਲਾਂ ਆਪਣੇ ਘਰ ਦੇ ਵਿੱਚ, ਫੇਰ ਪੂਰੇ ਪਿੰਡ ਦੇ ਵਿੱਚ, ਫਿਰ ਆਸ-ਪਾਸ ਦੇ ਪਿੰਡਾਂ ਦੇ ਵਿੱਚ। ਲਿਖਿਆ, ਪਹਿਲਾਂ ਤੁਸੀਂ ਯਰੂਸ਼ਲਮ ਦੇ ਵਿੱਚ ਮੇਰੇ ਗਵਾਹ ਬਣੋਗੇ, ਫਿਰ ਤੁਸੀਂ ਯਹੂਦਾ ਦੇ ਵਿੱਚ, ਫਿਰ ਸਾਮਰੀਆ ਦੇ ਵਿੱਚ, ਤੇ ਫਿਰ ਤੁਸੀਂ ਧਰਤੀ ਦੇ ਬੰਨੇ ਤੱਕ ਮੇਰੇ ਗਵਾਹ ਬਣੋਗੇ। ਇਸ ਲਈ ਮੇਰੇ ਪਿਆਰਿਓ, ਪਰਮੇਸ਼ਰ ਦਾ ਵਚਨ ਜਿਹੜਾ ਖਰੀਆਂ ਗੱਲਾਂ ਸਿਖਾਉਂਦਾ ਆ, ਧਰਤੀ ਦਾ ਬੰਨਾ ਅਜੇ ਤੱਕ ਅਸੀਂ ਵੇਖਿਆ ਨਹੀਂ ਆ, ਅਜੇ ਤੱਕ ਅਸੀਂ ਉਹ ਧਰਤੀ ਦੇ ਬੰਨੇ ਤੱਕ ਪਹੁੰਚੇ ਨਹੀਂ ਆ, ਲੇਕਿਨ ਪਰਮੇਸ਼ਰ ਦਾ ਵਚਨ ਸਿਖਾਉਂਦਾ ਆ, ਜੇ ਤੁਸੀਂ ਖਰੀ ਸਿੱਖਿਆ ਦਾ ਪ੍ਰਚਾਰ ਕਰੋਗੇ ਤਾਂ ਧਰਤੀ ਦੇ ਬੰਨੇ ਤੱਕ ਪਹੁੰਚ ਜਾਓਗੇ। ਅੱਜ ਇਹ YouTube ਦਾ ਜੋ ਜਰੀਆ ਪ੍ਰਭੂ ਨੇ ਬਣਾ ਕੇ ਦਿੱਤਾ ਆ, ਇਹ ਧਰਤੀ ਦੇ ਬੰਨੇ ਤੱਕ ਚੱਲਦਾ ਆ, ਇਹ ਸਾਰੀਆਂ ਭਾਸ਼ਾ ਦੇ ਵਿੱਚ ਚੱਲਦਾ ਆ। ਇਸ ਲਈ ਪਰਮੇਸ਼ਰ ਸਾਨੂੰ ਇਹਦੇ ਦੁਆਰਾ ਧਰਤੀ ਦੇ ਬੰਨੇ ਤੱਕ ਗਵਾਹ ਬਣਨ ਲਈ ਮੌਕਾ ਦੇ ਸਕਦਾ ਆ। ਇਸ ਲਈ ਇੱਧਰ ਲਿਖਿਆ, ਜਦ ਪਵਿੱਤਰ ਆਤਮਾ ਤੁਹਾਡੇ ਉੱਤੇ ਆਏਗਾ ਤਾਂ ਤੁਸੀਂ ਸ਼ਕਤੀ ਪਾਓਗੇ, ਸ਼ਕਤੀ ਪਾ ਕੇ ਤਾਂ ਤੁਸੀਂ ਗਵਾਹ ਬਣੋਗੇ। ਤਾਂ ਜਦੋਂ ਗਵਾਹ ਬਣੋਗੇ ਤੇ ਗਵਾਹੀ ਦੇਣੀ ਕੀ ਆ ਕਿ ਇੱਕ ਸੱਚਾ ਤੇ ਜਿਉਂਦਾ ਪਰਮੇਸ਼ਰ ਆ, ਉਹ ਮੈਨੂੰ ਮਿਲ ਗਿਆ ਆ, ਉਹਨੇ ਮੇਰੇ ਪਾਪ ਮਾਫ ਕਰ ਦਿੱਤੇ ਆ, ਉਹਨੇ ਮੇਰਾ ਜੀਵਨ ਬਦਲ ਦਿੱਤਾ ਆ, ਉਹਨੇ ਮੇਰੇ ਅੰਦਰੋਂ ਪਾਪ, ਸਰਾਪ ਸਾਰਾ ਕੁਝ ਖਤਮ ਕਰ ਦਿੱਤਾ ਆ, ਉਹਨੇ ਮੈਨੂੰ ਨਵਾਂ ਜੀਵਨ ਦੇ ਦਿੱਤਾ ਆ, ਉਹਨੇ ਮੇਰਾ ਸੁਭਾਅ ਬਦਲ ਦਿੱਤਾ ਆ, ਉਹਨੇ ਮੇਰੀਆਂ ਸਾਰੀਆਂ ਬੁਰੀਆਂ ਆਦਤਾਂ ਬਦਲ ਦਿੱਤੀਆਂ ਨੇ, ਉਹਨੇ ਮੇਰੇ ਬੁਰੇ ਕੰਮ ਬਦਲ ਦਿੱਤੇ ਆ, ਉਹਨੇ ਜੋ ਕੁਝ ਵੀ ਮੇਰੇ ਵਿੱਚ ਬੁਰਾ ਸੀ ਉਹ ਬਦਲ ਕੇ ਮੈਨੂੰ ਇੱਕ ਅੱਛਾ ਇਨਸਾਨ ਬਣਾ ਦਿੱਤਾ ਆ, ਮੈਨੂੰ ਨੇਕ ਇਨਸਾਨ ਬਣਾ ਦਿੱਤਾ ਆ। ਇਸ ਲਈ ਹੁਣ ਮੈਂ ਕਿਸੇ ਦੇ ਨਾਲ ਵੀ ਵਿਰੋਧ ਨਹੀਂ ਕਰਦਾ, ਹੁਣ ਮੈਂ ਕਿਸੇ ਦਾ ਬੁਰਾ ਨਹੀਂ ਕਰਦਾ, ਹੁਣ ਮੈਂ ਕਿਸੇ ਦੇ ਨਾਲ ਵੀ ਕੋਈ ਵਾਧਾ ਨਹੀਂ ਕਰਦਾ। ਹੁਣ ਜੋ ਕੋਈ ਵਾਧਾ ਕਰਦਾ ਆ, ਉਹਨੂੰ ਮੈਂ ਪਿਆਰ ਦੇ ਨਾਲ ਲੈ ਲੈਣਾ ਆ, ਉਹਨੂੰ ਮੈਂ ਪਿਆਰ ਦੇ ਨਾਲ ਸਮਝਾਉਣਾ ਆ, ਔਰ ਉਹਨੂੰ ਸਮਝ ਨਹੀਂ ਆ ਤੇ ਮੈਂ ਉਸ ਦੇ ਨਾਲ ਕਦੀ ਵੀ ਉਹਦਾ ਸਾਹਮਣਾ ਨਹੀਂ ਕਰਦਾ। ਇਸ ਲਈ ਸ਼ਕਤੀ ਪਾ ਕੇ ਤੁਸੀਂ ਮੇਰੇ ਗਵਾਹ ਬਣੋਗੇ। ਇਸ ਲਈ ਸ਼ਕਤੀ ਪਵਿੱਤਰ ਆਤਮਾ ਦੀ ਸ਼ਕਤੀ ਆ, ਉਹ ਪ੍ਰਭੂ ਦੀ ਸ਼ਕਤੀ ਆ। ਜਿੰਨਾ ਚਿਰ ਉਹ ਸਾਨੂੰ ਨਾ ਮਿਲੀ, ਓਨਾ ਚਿਰ ਤੱਕ ਅਸੀਂ ਇਹ ਪਰਮੇਸ਼ਰ ਦੇ ਵਚਨਾਂ ਨੂੰ ਕਦੀ ਵੀ, ਸੱਚੇ ਵਚਨਾਂ ਨੂੰ ਕਦੀ ਵੀ, ਇਹਨਾਂ ਵਚਨਾਂ ਨੂੰ ਜੋ ਪ੍ਰਭੂ ਨੇ ਸਾਨੂੰ ਦਿੱਤੇ ਆ, ਖਰੇ ਆ, ਇਹਨਾਂ ਨੂੰ, ਪ੍ਰਭੂ ਦੇ ਵਚਨ ਨੂੰ ਅਸੀਂ ਦੁਨੀਆ ਦੇ ਵਿੱਚ ਕਦੀ ਲੈ ਕੇ ਨਹੀਂ ਜਾ ਸਕਦੇ। ਜਾਣਾ ਆ ਤਾਂ ਸਾਡੇ ਅੰਦਰ ਇੱਕ ਪ੍ਰਭੂ ਨੇ ਤਾਕਤ ਦੇਣੀ ਆ, ਉਹ ਹੈ ਪਵਿੱਤਰ ਆਤਮਾ ਦੀ ਤਾਕਤ। ਆਈਏ ਅੱਗੇ ਅਸੀਂ ਪ੍ਰਭੂ ਦੇ ਵਚਨਾਂ ਚੋਂ ਪੜ੍ਹਾਂਗੇ। ਪਹਿਲਾ ਤਿਮੋਥਿਉਸ 4 ਦੇ ਉਹਦਾ 1 ਵਚਨ ਪੜ੍ਹਨਾ ਮੈਂ। ਪਹਿਲਾ ਦੂਸਰਾ ਤਿਮੋਥੀ ਉਹਦਾ 2 ਦਾ 4 ਤੋਂ 6 ਵਚਨ ਤੱਕ ਪੜ੍ਹਨਾ।
ਦੂਸਰਾ ਤਿਮੋਥੀ।
ਕੋਈ ਸਿਪਾਹਗਾਰੀ ਕਰਦਾ ਹੋਇਆ ਆਪਣੇ ਆਪ ਨੂੰ ਸੰਸਾਰ ਦੇ ਵਿਹਾਰਾਂ ਵਿੱਚ ਨਹੀਂ ਫਸਾਉਂਦਾ।
ਇਧਰ ਲਿਖਿਆ, ਕੋਈ ਵੀ ਜਦੋਂ ਫੌਜ ਦੇ ਵਿੱਚ ਭਰਤੀ ਹੋ ਜਾਏ ਜਾਂ ਸਿਪਾਹੀ ਬਣ ਜਾਵੇ ਤੇ ਉਹ ਫਿਰ ਦੁਨੀਆ ਵਾਲੇ ਕੰਮ ਨਹੀਂ ਕਰਦਾ। ਉਹਨੂੰ ਇੱਕ ਅੱਛਾ ਮੌਕਾ ਮਿਲਦਾ ਆ ਕਿ ਉਹ ਆਪਣੇ ਉਸ ਅਹੁਦੇ ਨੂੰ ਦੁਨੀਆ ਦੇ ਸਾਹਮਣੇ ਰੱਖ ਸਕੇ। ਜਦ ਅਸੀਂ ਪਰਮੇਸ਼ਰ ਦੇ ਕੋਲ ਆਏ ਹਾਂ, ਜਦ ਪਰਮੇਸ਼ਰ ਨੇ ਸਾਨੂੰ ਇੱਕ ਅੱਛਾ ਜੀਵਨ ਦਿੱਤਾ ਆ, ਇਹ ਜੀਵਨ ਜਿਹੜਾ ਆ, ਇਹ ਹਰ ਦੁਨੀਆ ਦੇ ਵਿੱਚ ਹਰ ਚੀਜ਼ ਦੇ ਨਾਲੋਂ ਵੱਖਰਾ ਜੀਵਨ ਆ। ਇਹ ਪਵਿੱਤਰ ਜੀਵਨ ਆ, ਇਹ ਮਹਿਮਾ ਵਾਲਾ ਜੀਵਨ ਆ, ਇਹ ਪ੍ਰਭੂ ਦਾ ਜੀਵਨ ਆ। ਅਸੀਂ ਦੁਨੀਆ ਦੇ ਵਿੱਚ ਇਸ ਗੱਲ ਨੂੰ ਪ੍ਰਗਟ ਕਰਕੇ ਦੇ ਸਕਦੇ ਹਾਂ ਕਿ ਪ੍ਰਭੂ ਨੇ ਮੈਨੂੰ ਇੱਕ ਅੱਛਾ ਜੀਵਨ ਦਿੱਤਾ ਆ। ਮੇਰਾ ਜੀਵਨ ਅੱਜ ਵੇਖੋਗੇ ਤੇ ਇਹ ਪਵਿੱਤਰ ਜੀਵਨ ਕਿਵੇਂ ਬਣ ਗਿਆ, ਮੈਂ ਕਿਵੇਂ ਬਦਲ ਗਿਆ। ਮੈਂ ਨਸ਼ਾ ਕਰਨ ਵਾਲਾ ਵਿਅਕਤੀ ਸੀ, ਮੈਂ ਹਰ ਤਰ੍ਹਾਂ ਦੇ ਨਾਲ ਬੁਰੇ ਕੰਮ ਕਰਨ ਵਾਲਾ ਵਿਅਕਤੀ ਸੀ, ਮੈਂ ਗਾਲਾਂ ਕੱਢਣ ਵਾਲਾ, ਝਗੜੇ ਕਰਨ ਵਾਲਾ ਵਿਅਕਤੀ ਸੀ। ਮੇਰਾ ਜੀਵਨ ਕਿਵੇਂ ਬਦਲ ਗਿਆ? ਮੇਰੇ ਪ੍ਰਭੂ ਨੇ ਮੇਰਾ ਜੀਵਨ ਬਦਲ ਦਿੱਤਾ। ਇਸ ਲਈ ਉਹ ਖਰੀ ਸਿੱਖਿਆ ਆ, ਉਹ ਜਿਹੜਾ ਪਰਮੇਸ਼ਰ ਆ, ਅਸਲੀ ਪਰਮੇਸ਼ਰ ਆ। ਜਿਵੇਂ ਖਰਾ ਦੁੱਧ ਜਾਂ ਖਰਾ ਦਹੀਂ ਖਾ ਕੇ ਇੱਕ ਵਿਅਕਤੀ ਉਹਦੀ ਗਵਾਹੀ ਦਿੰਦਾ ਆ, ਇਸੇ ਤਰ੍ਹਾਂ ਅਸੀਂ ਉਸ ਸੱਚੇ ਪਰਮੇਸ਼ਰ ਦੀ ਖੁੱਲ੍ਹ ਕੇ ਗਵਾਹੀ ਦੇਣੀ ਆ ਔਰ ਉਹਨੂੰ ਸਾਰੀ ਦੁਨੀਆ ਦੇ ਵਿੱਚ ਪ੍ਰਗਟ ਕਰਕੇ ਦੇਣਾ ਆ ਕਿ ਉਹਨੇ ਮੇਰਾ ਜੀਵਨ ਬਦਲਿਆ ਆ, ਉਹ ਮੇਰੀ ਜ਼ਿੰਦਗੀ ਦਾ ਮਾਲਕ ਆ, ਹੁਣ ਮੇਰਾ ਜੀਵਨ ਉਸ ਦਾ ਹੋ ਗਿਆ ਆ, ਹੁਣ ਮੈਂ ਉਹਦੇ ਲਈ ਮਰੂੰਗਾ, ਹੁਣ ਮੈਂ ਉਹਦੇ ਲਈ ਜੀਊਂਗਾ। ਜਿੰਨਾ ਚਿਰ ਮੈਂ ਜੀਊਂਗਾ, ਉਹ ਮੇਰੇ ਲਈ ਉਹਦਾ ਜੀਵਨ ਹੋਊਗਾ। ਜੇ ਮੈਂ ਮਰੂੰਗਾ ਵੀ ਤਾਂ ਉਸ ਪ੍ਰਭੂ ਦੇ ਲਈ ਸ਼ਹੀਦ ਹੋ ਜਾਊਂਗਾ। ਇਸ ਲਈ ਮੈਨੂੰ ਹੁਣ ਜੀਣਾ ਮੇਰੇ ਲਈ ਮਸੀਹ ਹੋ ਗਿਆ ਤੇ ਮਰਨਾ ਮੇਰੇ ਲਈ ਲਾਭ ਹੋ ਗਿਆ। ਇਹ ਗੱਲਾਂ ਵਚਨ ਦੇ ਵਿੱਚ ਲਿਖੀਆਂ ਨੇ, ਸਾਡੇ ਜੀਵਨ ਦੇ ਵਿੱਚ ਆ ਜਾਣੀਆਂ ਚਾਹੀਦੀਆਂ ਨੇ। ਕਿਉਂ? ਕਿਉਂਕਿ ਪ੍ਰਭੂ ਦਾ ਵਚਨ ਜਿਹੜਾ ਆ, ਉਹ ਖਰਾ ਆ, ਉਹ ਸੱਚਾ ਆ, ਉਹ ਸਾਡੇ ਜੀਵਨਾਂ ਨੂੰ ਬਣਾਉਂਦਾ ਆ। ਇਸ ਲਈ ਅੱਜ ਅਸੀਂ ਪ੍ਰਭੂ ਦੇ ਵਚਨਾਂ ਦੇ ਵਿੱਚੋਂ ਇਹਨਾਂ ਗੱਲਾਂ ਨੂੰ ਬੜੇ ਧਿਆਨ ਦੇ ਨਾਲ ਸਮਝਣਾ ਆ ਔਰ ਸਿੱਖਣਾ ਆ। ਅੱਗੇ ਅਸੀਂ ਪ੍ਰਭੂ ਦੇ ਵਚਨਾਂ ਦੇ ਵਿੱਚੋਂ ਪੜ੍ਹਾਂਗੇ ਪਹਿਲਾ ਤਿਮੋਥਿਉਸ ਉਹਦਾ 4 ਅਧਿਆਇ, ਉਹਦਾ 4 ਤੇ 5 ਵਚਨ, ਇੱਕ ਵਚਨ ਪੜ੍ਹਾਂਗੇ।
ਪਰ ਆਤਮਾ ਸਾਫ਼ ਆਖਦਾ ਹੈ, ਹਾਂ, ਭਈ ਆਉਣ ਵਾਲਿਆਂ ਸਮਿਆਂ ਵਿੱਚ, ਹਾਂ, ਕਈ ਲੋਕ ਭਰਮਾਉਣ ਵਾਲੀਆਂ ਰੂਹਾਂ ਅਤੇ ਭੂਤਾਂ ਦੀਆਂ ਸਿੱਖਿਆ ਵੱਲ ਚਿੱਤ ਲਾ ਕੇ ਨਿਹਚਾ ਤੋਂ ਫਿਰ ਜਾਣਗੇ।
ਇਧਰ ਲਿਖਿਆ ਆ, ਪਰ ਆਤਮਾ ਸਾਫ਼ ਆਖਦਾ ਹੈ, ਜਿਹਨੂੰ ਖਰਾ ਵਚਨ ਮਿਲਿਆ, ਉਹਨੇ ਖਰੇ ਵਚਨ ਨੂੰ ਆਪਣੇ ਕੰਮਾਂ ਲਈ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ। ਖਰਾ ਵਚਨ ਤੇ ਮਿਲਿਆ ਸੀ, ਮੇਰਾ ਵਚਨ ਲੈ ਕੇ ਦੁਨੀਆ ਦੇ ਬੰਨੇ ਤੱਕ ਜਾਓ, ਲੇਕਿਨ ਇਹ ਖਰੇ ਵਚਨ ਨੂੰ ਲੈ ਕੇ ਇੱਕ ਦੁਕਾਨ ਬਣਾ ਲਈ, ਇੱਕ ਪੈਸੇ ਦਾ ਢੰਗ ਬਣਾ ਲਿਆ, ਇੱਕ ਖੱਟੀ ਦਾ ਵਸੀਲਾ ਬਣਾ ਲਿਆ। ਇਸ ਲਈ ਬਹੁਤ ਸਾਰੇ ਲੋਕਾਂ ਨੂੰ ਬਰਕਤਾਂ ਦੇ ਦੇ ਕੇ, ਹਰ ਤਰ੍ਹਾਂ ਦੇ ਨਾਲ ਉਹਨਾਂ ਨੂੰ ਭਰਮਾ ਕੇ, ਉਹਨਾਂ ਨੂੰ ਫਸਾ ਕੇ ਤੇ ਉਹਨਾਂ ਸੱਚੇ ਵਚਨਾਂ ਤੋਂ ਦੂਰ ਕਰ ਦਿੱਤਾ। ਇਸ ਲਈ ਜ਼ਿਆਦਾ ਤੌਰ ਤੇ ਅੱਜ ਇਹੀ ਦੁਕਾਨਾਂ ਖੁੱਲ੍ਹੀਆਂ ਨੇ, ਅੱਜ ਇਹੀ ਪ੍ਰਚਾਰ ਹੋ ਰਿਹਾ ਆ, ਪ੍ਰਭੂ ਯਿਸੂ ਬਿਮਾਰੀਆਂ ਤੋਂ ਚੰਗਾ ਕਰਦਾ ਆ। ਇਹ ਨਹੀਂ ਦੱਸਿਆ ਜਾ ਰਿਹਾ ਕਿ ਉਹੀ ਸੱਚਾ ਪਰਮੇਸ਼ਰ ਆ, ਉਹਦੇ ਬਿਨਾਂ ਹੋਰ ਕੋਈ ਪਰਮੇਸ਼ਰ ਹੈ ਨਹੀਂ। ਉਹ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਛੁਡਾਉਣ ਆਇਆ, ਉਹ ਲੋਕਾਂ ਨੂੰ ਉਹ ਨਰਕ ਦੀ ਅੱਗ ਤੋਂ ਬਚਾਉਣ ਆਇਆ ਆ। ਅੱਜ ਇਹ ਪ੍ਰਚਾਰ ਨਹੀਂ ਹੋ ਰਿਹਾ, ਅੱਜ ਪ੍ਰਚਾਰ ਹੋ ਰਿਹਾ ਆ, ਪ੍ਰਭੂ ਯਿਸੂ ਕੋਲੇ ਆਓਗੇ, ਤੁਹਾਨੂੰ ਸਰੀਰ ਦੇ ਵਿੱਚ ਚੰਗਿਆਈ ਮਿਲ ਜਾਊਗੀ, ਤੁਹਾਡੇ ਭੂਤ ਨਿਕਲ ਜਾਣਗੇ, ਜਾਂ ਤੁਹਾਨੂੰ ਕੋਈ ਕੰਮਕਾਰ ਨਹੀਂ ਚੱਲਦਾ, ਚੱਲੂਗਾ, ਜਾਂ ਦੱਬਾ ਦੌਰਾ ਪੈਂਦਾ, ਉਹ ਠੀਕ ਹੋ ਜਾਊਗਾ। ਇਹ ਲੋਕਾਂ ਨੂੰ ਪ੍ਰਚਾਰ ਕਰ ਕਰਕੇ, ਸਰੀਰਕ ਚੰਗਿਆਈਆਂ ਦੇ ਦੇ ਕੇ ਆਪਣੇ ਵੱਲ ਖਿੱਚਿਆ ਜਾ ਰਿਹਾ ਆ। ਇਸ ਲਈ ਫਿਰ ਉਸ ਜਗ੍ਹਾ ਤੇ ਭੀੜਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਫਿਰ ਉਸ ਜਗ੍ਹਾ ਦੇ ਉੱਤੇ ਜਦ ਭੀੜਾਂ ਆਉਂਦੀਆਂ ਨੇ, ਫਿਰ ਉਹ ਸਾਰੀਆਂ ਭੀੜਾਂ ਜਿਹੜੀਆਂ ਨੇ, ਉਹ ਸਰੀਰ ਦੀ ਚੰਗਿਆਈ ਲਈ ਆਉਂਦੀਆਂ ਨੇ। ਉਹ ਸਰੀਰ ਦੀ ਚੰਗਿਆਈ ਪਾ ਕੇ ਪਾਪ ਕਰਨ ਵਿੱਚ ਲੱਗੀਆਂ ਰਹਿੰਦੀਆਂ ਨੇ। ਫਿਰ ਪਰਮੇਸ਼ਰ ਦਾ ਕੰਮ ਅੱਗੇ ਨਹੀਂ ਵਧਦਾ, ਫਿਰ ਪਰਮੇਸ਼ਰ ਦੀ ਜਿਹੜੀ ਉਹ ਅਸਲੀ ਤਾਕਤ ਆ, ਉਹ ਪ੍ਰਗਟ ਨਹੀਂ ਹੁੰਦੀ। ਇਸ ਲਈ ਪ੍ਰਭੂ ਯਿਸੂ ਕੌਣ ਆ ਕਰਕੇ ਉਹ ਨਹੀਂ ਦੱਸਿਆ ਜਾ ਰਿਹਾ, ਪ੍ਰਭੂ ਯਿਸੂ ਚੰਗਾ ਕਰਨ ਵਾਲਾ ਕਰਕੇ ਅੱਜ ਦੱਸਿਆ ਜਾ ਰਿਹਾ ਆ, ਪ੍ਰਭੂ ਯਿਸੂ ਭੂਤ ਕੱਢਣ ਵਾਲਾ ਕਰਕੇ ਦੱਸਿਆ ਜਾ ਰਿਹਾ ਆ, ਪ੍ਰਭੂ ਯਿਸੂ ਜਿਹੜਾ ਆ ਉਹ ਵਿਗੜੇ ਕੰਮ ਠੀਕ ਕਰ ਦਿੰਦਾ, ਉਹਦਾ ਕਰਕੇ ਦੱਸਿਆ ਜਾ ਰਿਹਾ ਆ। ਇਸ ਲਈ ਪ੍ਰਭੂ ਯਿਸੂ ਨੂੰ ਆਪਣੇ ਫਾਇਦੇ ਲਈ ਇਸਤੇਮਾਲ ਕੀਤਾ ਜਾ ਰਿਹਾ ਆ। ਇਸ ਲਈ ਮੇਰੇ ਪਿਆਰਿਓ, ਪ੍ਰਭੂ ਯਿਸੂ ਨੂੰ ਖਰੀ ਸਿੱਖਿਆ ਜੇ ਮਿਲ ਗਈ ਆ ਤਾਂ ਇਸ ਕਰਕੇ ਪ੍ਰਗਟ ਕਰਨਾ ਆ, ਉਹੀ ਪਰਮੇਸ਼ਰ ਆ, ਉਹਦੇ ਬਿਨਾਂ ਹੋਰ ਕੋਈ ਪਰਮੇਸ਼ਰ ਹੈ ਨਹੀਂ। ਉਹ ਇੱਕ ਹੀ ਇਕੱਲਾ ਆ ਜਿਹਨੇ ਸਾਰੀ ਦੁਨੀਆ ਨੂੰ ਬਣਾਇਆ ਆ। ਇਸ ਲਈ ਜਦ ਅਸੀਂ ਖਰਾ ਪ੍ਰਚਾਰ ਕਰਾਂਗੇ, ਫਿਰ ਜ਼ਿਆਦੇ ਲੋਕ ਨਹੀਂ ਆਉਣਗੇ। ਫਿਰ ਜ਼ਿਆਦੇ ਲੋਕ ਆਣ ਕੇ ਸਾਡੇ ਕੋਲ ਸਾਨੂੰ ਪੈਸੇ ਨਹੀਂ ਦੇਣਗੇ। ਪੈਸੇ ਕੌਣ ਦੇਣਗੇ? ਜਿਨ੍ਹਾਂ ਨੂੰ ਦੁੱਖਾਂ ਤੇ ਬਿਮਾਰੀਆਂ ਤੋਂ ਛੁਟਕਾਰਾ ਮਿਲਿਆ, ਜਿਹੜੇ ਪ੍ਰਾਰਥਨਾ ਕਰਨ ਨਾਲ ਚੰਗੇ ਹੋ ਗਏ, ਉਹ ਫਿਰ ਸਾਨੂੰ ਆਣ ਕੇ ਬਹੁਤ ਪੈਸਾ ਵੀ ਦੇਣਗੇ। ਉਹ ਹਰ ਤਰ੍ਹਾਂ ਦੇ ਨਾਲ ਸਾਡਾ ਆਦਰ ਵੀ ਕਰਨਗੇ। ਉਹ ਕਹਿਣਗੇ, ਇਹ ਜਿਹੜਾ ਪਾਸਟਰ ਆ, ਇਹ ਸਾਡੇ ਲਈ ਗੁਰੂ ਆ, ਇਹਦੇ ਵਿੱਚ ਸ਼ਕਤੀ ਕੰਮ ਕਰਦੀ ਆ। ਪ੍ਰਭੂ ਯਿਸੂ ਜਿਹੜਾ ਆ, ਉਹਦਾ ਨਾਮ ਇੱਕ ਪਾਸੇ ਹਟ ਜਾਊਗਾ, ਫਿਰ ਪਾਸਟਰ ਦਾ ਨਾਮ ਅੱਗੇ ਲੱਗ ਜਾਊਗਾ। ਫਿਰ ਸਾਰੀ ਦੁਨੀਆ 2-4 ਮਹੀਨੇ ਉਹ ਭੀੜਾਂ ਉਧਰ ਨੂੰ ਜਾਣਗੀਆਂ। ਫਿਰ ਜਦ ਪ੍ਰਭੂ ਉਧਰ ਆਪਣੇ ਕੰਮ ਨੂੰ ਨਹੀਂ ਕਰੇਗਾ, ਫਿਰ ਥੋੜ੍ਹੀ ਦੇਰ ਦੇ ਬਾਅਦ ਉਹ ਸਾਰਾ ਕੰਮ ਬੰਦ ਹੋ ਜਾਏਗਾ। ਅਸਲੀ ਕੰਮ ਆ ਪਰਮੇਸ਼ਰ ਦੇ ਵਚਨਾਂ ਨੂੰ ਲੋਕਾਂ ਨੂੰ ਸਿਖਾਉਣਾ ਔਰ ਇਹ ਲੋਕਾਂ ਨੂੰ ਖੋਲ੍ਹ ਕੇ ਦੇਣਾ ਕਿ ਪਵਿੱਤਰ ਵਚਨ ਜਿਹੜਾ ਪਰਮੇਸ਼ਰ ਦਾ ਵਚਨ ਪਵਿੱਤਰ ਬਾਈਬਲ ਆ, ਉਹ ਸਾਨੂੰ ਕੀ ਸਿਖਾਉਂਦੀ ਆ? ਉਹ ਖਰੀ ਸਿੱਖਿਆ ਸਿਖਾਉਂਦੀ ਆ। ਖਰੀ ਸਿੱਖਿਆ ਕੀ ਆ? ਉਹ ਹੈ ਅਸਲੀ ਇੱਕ ਹੀ ਪਰਮੇਸ਼ਰ ਆ, ਉਹਦੇ ਬਿਨਾਂ ਹੋਰ ਕੋਈ ਪਰਮੇਸ਼ਰ ਨਹੀਂ ਆ। ਫਿਰ ਪਾਪ ਤੋਂ ਮੁਕਤੀ ਪਾਉਣ ਦੇ ਲਈ ਕਿਹਦੇ ਕੋਲ ਜਾਵਾਂਗੇ? ਫਿਰ ਪਾਪ ਤੋਂ ਮੁਕਤੀ ਸਾਨੂੰ ਕਿਵੇਂ ਮਿਲੂਗੀ? ਉਹ ਇੱਕ ਹੀ ਪਰਮੇਸ਼ਰ ਆ, ਉਹਦੇ ਬਿਨਾਂ ਕਿਤੋਂ ਵੀ ਪਾਪ ਤੋਂ ਮਾਫੀ ਨਹੀਂ ਮਿਲ ਸਕਦੀ। ਇਸ ਲਈ ਖਰੀ ਸਿੱਖਿਆ ਜਦੋਂ ਇੱਕ ਵਿਅਕਤੀ ਸੁਣੇਗਾ, ਉਹਦਾ ਮਨ ਟੁੱਟੂਗਾ, ਉਹਨੂੰ ਆਪਦੇ ਪਾਪ ਯਾਦ ਆਉਣਗੇ। ਮੈਂ ਕਿਵੇਂ ਚੋਰੀ ਕਰਨ ਡਿਆ ਆਂ, ਮੈਂ ਕਿਵੇਂ ਦੁੱਧ 'ਚ ਪਾਣੀ ਪਾਉਣ ਡਿਆ ਆਂ, ਮੈਂ ਕਿਵੇਂ ਝੂਠ ਬੋਲਣ ਡਿਆ ਆਂ, ਮੈਂ ਕਿਵੇਂ ਹਰ ਸੌਦੇ 'ਚ ਮਿਲਾਵਟ ਕਰਨ ਡਿਆ ਆਂ, ਮੈਂ ਹਰ ਤਰ੍ਹਾਂ ਦੇ ਨਾਲ ਕਿਵੇਂ ਲੋਕਾਂ ਦੇ ਨਾਲ ਧੋਖਾ ਕਰਨ ਡਿਆ ਆਂ, ਮੈਂ ਖਾਣ ਵਾਲੀਆਂ ਚੀਜ਼ਾਂ 'ਚ ਕਿਵੇਂ ਮਿਲਾਵਟ ਕਰਨ ਡਿਆ ਆਂ। ਉਹ ਸਾਰਾ ਪਾਪ ਆ, ਉਹ ਲੋਕਾਂ ਦੇ ਜੀਵਨ ਦੇ ਨਾਲ ਧੋਖਾ ਆ। ਇਸ ਲਈ ਧੋਖਾ ਕਰਨ ਵਾਲਾ ਜਿਹੜਾ ਆ, ਉਹਨੂੰ ਆਪਣਾ ਧੋਖਾ ਯਾਦ ਆਊਗਾ। ਜਿਹੜਾ ਗਲਤ ਕੰਮ ਕਰ ਰਿਹਾ ਕੋਈ ਵੀ, ਉਹਨੂੰ ਆਪਦਾ ਉਹ ਗਲਤ ਕੰਮ ਯਾਦ ਆਉਣਗੇ। ਪਰਮੇਸ਼ਰ ਦਾ ਵਚਨ ਜਿਹੜਾ ਆ, ਉਹ ਮਨੁੱਖ ਨੂੰ ਪਾਪ ਤੋਂ ਔਰ ਮੌਤ ਤੋਂ ਔਰ ਹਰ ਤਰ੍ਹਾਂ ਸ਼ੈਤਾਨ ਦੀ ਗੁਲਾਮੀ ਤੋਂ ਆਜ਼ਾਦ ਕਰਦਾ ਆ। ਇਸ ਲਈ ਮੇਰੇ ਪਿਆਰਿਓ, ਜੇ ਖਰਾ ਵਚਨ ਤੁਹਾਡੇ ਕੋਲ ਆ ਤੇ ਲੋਕਾਂ ਨੂੰ ਖਰੀਆਂ ਗੱਲਾਂ, ਅੱਜ ਸਾਡਾ ਕੰਮ ਆ ਘਰ ਘਰ ਜਾ ਕੇ ਦੱਸਣਾ, ਅੱਜ ਘਰ ਘਰ ਜਾ ਕੇ ਸਿਖਾਉਣਾ ਕਿ ਮੇਰੇ ਪ੍ਰਭੂ ਨੇ ਮੇਰਾ ਜੀਵਨ ਬਦਲ ਦਿੱਤਾ। ਪਹਿਲਾਂ ਆਪਣੇ ਜੀਵਨ ਦਾ ਨਮੂਨਾ ਲੋਕਾਂ ਨੂੰ ਵਿਖਾ ਦਿਓ। ਵਚਨ ਸਿੱਖ ਕੇ ਪਾਰਟੀਆਂ ਨਹੀਂ ਬਣਾਈਆਂ ਜਾਂਦੀਆਂ, ਵਚਨ ਸਿੱਖ ਕੇ ਧੜੇ ਨਹੀਂ ਬਣਾਏ ਜਾਂਦੇ, ਵਚਨ ਸਿੱਖ ਕੇ ਸਰਕਾਰਾਂ ਦੇ ਕੋਲੋਂ ਮਦਦ ਨਹੀਂ ਮੰਗੀ ਜਾਂਦੀ। ਜਿਹਦੀ ਪਰਮੇਸ਼ਰ ਮਦਦ ਨਹੀਂ ਕਰਦਾ, ਉਹਦੀ ਸਰਕਾਰ ਮਦਦ ਕਦੀ ਨਹੀਂ ਕਰ ਸਕਦੀ। ਇਸ ਲਈ ਪਰਮੇਸ਼ਰ ਦੇ ਵਚਨ 'ਚ ਲਿਖਿਆ ਆ, ਕਹਿੰਦਾ, "ਤੇਰੇ ਵਿਰੁੱਧ ਉੱਠਣ ਵਾਲਾ ਹਰ ਹਥਿਆਰ ਮੈਂ ਨਿਕੰਮਾ ਕਰ ਦੂੰਗਾ।" ਫਿਰ ਉਹ ਵਚਨ ਕਿੱਧਰ ਗਏ? ਫਿਰ ਪ੍ਰਭੂ ਕਹਿੰਦਾ ਆ, "ਨਾ ਮੈਂ ਤੈਨੂੰ ਕਦੀ ਛੱਡੂੰਗਾ, ਨਾ ਮੈਂ ਤੈਨੂੰ ਕਦੀ ਤਿਆਗੂੰਗਾ।" ਫਿਰ ਉਹ ਦਲੇਰੀ ਕਿੱਥੇ ਗਈ? ਉਹ ਵਚਨ ਕਿੱਥੇ ਗਿਆ? ਇਸ ਲਈ ਮੇਰੇ ਪਿਆਰਿਓ, ਜੇ ਸਾਡੇ ਕੋਲ ਸੱਚਾ ਵਚਨ ਆ ਤੇ ਫਿਰ ਸਾਡੇ ਕੋਲ ਦਲੇਰੀ ਵੀ ਹੋਣੀ ਚਾਹੀਦੀ ਆ। ਫਿਰ ਸਾਨੂੰ ਕਦੀ ਵੀ ਜਾ ਕੇ ਚੌਂਕਾਂ ਦੇ ਵਿੱਚ ਨਾਕੇ ਲਾ ਕੇ ਜਾਂ ਚੌਂਕਾਂ ਦੇ ਵਿੱਚ ਰਾਹ ਘੇਰ ਕੇ ਜਾਂ ਸਾਨੂੰ ਮੁਜ਼ਾਹਰੇ ਨਹੀਂ ਕਰਨੇ ਚਾਹੀਦੇ। ਪ੍ਰਭੂ ਦੇ ਵਚਨ 'ਚ ਲਿਖਿਆ ਜੋ, ਉਹ ਆਪਣੇ ਜੀਵਨ ਦੇ ਵਿੱਚ ਪੂਰਾ ਕਰਕੇ ਦੇਣਾ ਆ। ਵਚਨ 'ਚ ਜਦ ਲਿਖਿਆ ਆ, ਕਹਿੰਦਾ, ਜੇ ਤੇਰੀ ਕੋਈ ਸੱਜੀ ਗੱਲ੍ਹ ਜਾਂ ਖੱਬੀ ਗੱਲ੍ਹ ਤੇ ਚਪੇੜ ਮਾਰਦਾ ਤੇ ਤੂੰ ਸੱਜੀ ਉਹਦੇ ਵੱਲ ਘੁਮਾ ਦੇ। ਜੇ ਤੇਰੇ ਕੋਲੋਂ ਕੋਈ ਕੁੜਤਾ ਮੰਗਦਾ ਤੇ ਉਸ ਨੂੰ ਚਾਦਰ ਵੀ ਦੇ ਦੇ। ਜੇ ਤੈਨੂੰ ਕੋਈ 1 ਕੋਹ ਆਂਹਦਾ ਤੇ ਉਹਦੇ ਨਾਲ 2 ਕੋਹ ਚਲਿਆ ਜਾ। ਇਸ ਲਈ ਤੂੰ ਆਪਣਾ ਨਮੂਨਾ ਉਹਨਾਂ ਨੂੰ ਦੇ। ਇਸ ਲਈ ਪ੍ਰਭੂ ਦੇ ਵਚਨ ਨੂੰ ਜਦ ਅਸੀਂ ਸੁਣਦੇ ਹਾਂ ਤੇ ਇਹ ਖਰੀ ਸਿੱਖਿਆ ਆ। ਖਰੀ ਸਿੱਖਿਆ ਸਾਰੇ ਲੋਕਾਂ ਨੂੰ ਪਸੰਦ ਨਹੀਂ ਹੁੰਦੀ, ਇਸ ਲਈ ਉਹਨਾਂ ਨੂੰ ਹੁੰਦੀ ਆ ਜਿਨ੍ਹਾਂ ਨੂੰ ਜੀਵਨ ਚਾਹੀਦਾ ਹੈ, ਉਹਨਾਂ ਨੂੰ ਹੁੰਦੀ ਆ ਜਿਹੜੇ ਜੀਵਨ ਦੇ ਭੁੱਖੇ ਆ। ਇਸ ਲਈ ਮੇਰੇ ਪਿਆਰਿਓ, ਅੱਜ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਥੋੜ੍ਹੀ ਦੇਰ ਪ੍ਰਭੂ ਦਾ ਵਚਨ ਸਿੱਖ ਰਹੇ ਸੀ।
ਉਹ ਕੀ ਸਿੱਖ ਰਹੇ ਸੀ? ਖਰੀ ਸਿੱਖਿਆ। ਤੋ ਆਈਏ, ਅਸੀਂ ਤੁਹਾਡੇ ਲਈ ਪ੍ਰਾਰਥਨਾ ਕਰਨੀ ਚਾਹੁੰਦੇ ਹਾਂ। ਪ੍ਰਾਰਥਨਾ ਕਰਾਂਗੇ। ਸਰਵ ਸ਼ਕਤੀਮਾਨ ਪ੍ਰਭੂ, ਤੇਰਾ ਧੰਨਵਾਦ ਕਰਦੇ ਹਾਂ ਤੇਰੇ ਵਚਨ ਦੇ ਲਈ। ਪ੍ਰਭੂ, ਤੇਰਾ ਵਚਨ ਸੱਚਾ ਆ, ਤੇਰਾ ਵਚਨ ਜਿਉਂਦਾ ਆ, ਤੇਰਾ ਵਚਨ ਗੁਣਕਾਰ ਆ। ਪ੍ਰਭੂ, ਤੇਰੇ ਵਚਨ 'ਚ ਗੁਣ ਭਰੇ ਹੋਏ ਆ। ਪ੍ਰਭੂ, ਜਦੋਂ ਇਨਸਾਨ ਦੇ ਜੀਵਨ 'ਚ ਆਉਂਦਾ ਆ, ਉਹ ਗੁਣਕਾਰੀ ਇਨਸਾਨ ਬਣ ਜਾਂਦਾ ਆ, ਉਹ ਗੁਣਾਂ ਦੇ ਨਾਲ ਭਰ ਜਾਂਦਾ ਆ। ਪ੍ਰਭੂ, ਫਿਰ ਤੁਸੀਂ ਉਹਨੂੰ ਆਪਣੇ ਵਚਨ ਲੈ ਕੇ ਬਹੁਤ ਲੋਕਾਂ ਦੇ ਕੋਲ ਲੈ ਕੇ ਘੱਲਦੇ ਜੋ ਔਰ ਉਹ ਜਾਂਦਾ ਆ ਔਰ ਬਹੁਤ ਸਾਰੇ ਲੋਕਾਂ ਦਾ ਜੀਵਨ ਬਦਲ ਜਾਂਦਾ ਆ। ਪ੍ਰਭੂ ਜੀ, ਅੱਜ ਹੋਣ ਦੋ ਤੇਰਾ ਵਚਨ ਲੋਕਾਂ ਨਾਲ ਗੱਲ ਕਰੇ। ਸਾਡੀ ਬੇਨਤੀ ਸੁਣੋ ਤੇ ਕਬੂਲ ਕਰੋ, ਯਿਸੂ ਮਸੀਹ ਦੇ ਪਵਿੱਤਰ ਨਾਮ 'ਚ, ਆਮੀਨ।